ਪਾਤੜਾਂ ਦੇ ਵਾਰਡ ਨੰਬਰ ਸੋਲਾਂ ਦੇ ਕੌਂਸਲਰ ਮਹੰਤ ਲੀਲਾ ਬਾਈ ਦੀ ਮੌਤ ਕਾਰਨ ਕੌਂਸਲਰ ਦੀ ਜਿਮਨੀ ਚੋਣ ਹੋ ਰਹੀ ਹੈ। ਇਸ ਵਾਰਡ 'ਚੋਂ ਚੋਣ ਲੜਨ ਲਈ ਸੇਵਾ ਮੁਕਤ ਥਾਣੇਦਾਰ ਭੋਲਾ ਸਿੰਘ ਨੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਹਨ। ਭਾਰੀ ਗਿਣਤੀ ਵਿੱਚ ਵਾਰਡ ਵਾਸੀਆਂ ਅਤੇ ਪੁਲਿਸ ਦੇ ਸੇਵਾ ਮੁਕਤ ਬਹੁਤ ਸਾਰੇ ਕਰਮਚਾਰੀਆਂ ਅਤੇ ਅਧਿਕਾਰੀਆਂ ਸਮੇਤ ਨਾਮਜ਼ਦਗੀ ਪੱਤਰ ਦਾਖਲ ਕਰਨ ਆਏ ਭੋਲਾ ਸਿੰਘ ਨੇ ਭਾਰੀ ਬਹੁਮਤ ਨਾਲ ਜਿੱਤ ਹਾਸਲ ਕਰਨ ਦਾ ਦਾਅਵਾ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਮੈਂ ਐ- ਭੋਲਾ ਸਿੰਘ, ਵਾਰਡ ਨੰਬਰ ਸੋਲਾਂ, ਐਮਸੀ ਐਮਸੀ ਚੋਣ ਲੜ ਰਿਹਾ ਹਾਂ। ਸਮੂਹ ਵਾਰਡ ਬ- ਵਾਰਡ ਨੰਬਰ ਸੋਲਾਂ ਦੇ ਵੋਟਰ ਸਮੇਤ ਪੁਲਿਸ ਐਸੋਸੀਏਸ਼ਨ ਵੱਲੋਂ ਮੈਨੂੰ ਸਹਿਯੋਗ ਦੇ ਕੇ ਖੜ੍ਹਾ ਕੀਤਾ ਗਿਆ ਹੈ। ਮੈਂ ਆਪਣੇ ਇਹਨਾਂ ਦੇ ਸਹਿਯੋਗ ਨਾਲ ਜੋ ਵੀ ਮੁਹੱਲੇ ਦਾ ਕੰਮਕਾਰ, ਬਿਜਲੀ ਵਗੈਰਾ, ਸੀਵਰੇਜ ਵਗੈਰਾ, ਪਾਣੀ ਸੰਬੰਧੀ ਜੋ ਵੀ ਕੋਈ ਮੁਸ਼ਕਲ ਹੈ, ਮੈਂ ਉਸ ਨੂੰ ਆਪਣਾ ਤਨ ਮਨ ਲਾ ਕੇ ਪੂਰਾ ਕਰਾਂਗਾ। ਮੁਸ਼ਕਲਾਂ ਜਿਵੇਂ ਸਾਡੇ ਸੀਵਰੇਜ ਦੀ ਮੁਸ਼ਕਲ ਆ ਜੀ, ਪਾਣੀ ਦੀ ਵੀ ਮੁਸ਼ਕਲ ਆ ਜੀ, ਲਾਈਟਾਂ, ਸਰਚ ਲਾਈਟਾਂ ਦੀ ਮੁਸ਼ਕਲ ਆ ਜੀ। ਇੱਕ ਆਪਣੇ ਸਟੇਡੀਅਮ ਆ ਜੀ, ਉੱਥੇ ਬਹੁਤ ਬੱਚਿਆਂ ਨੂੰ ਪ੍ਰੋਬਲਮ ਆ ਰਹੀ ਆ। ਇਸ ਸੰਬੰਧੀ ਮੈਂ ਸਾਰੇ ਜੋ ਮਸਲੇ ਹੱਲ ਕਰਾਂਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ, ਜਿਹੜੀ ਸਾਡੀ ਵਾਰਡ ਨੰਬਰ ਸੋਲਾਂ ਸੀ, ਜਿਹੜੀ ਉਹਦੀ ਸੀਟ ਖਾਲੀ ਪਈ ਸੀ ਐਮਸੀ ਦੀ ਡੈਥ ਹੋਣ ਕਰਕੇ, ਪੰਜਾਬ ਸਰਕਾਰ ਬਾਈ ਇਲੈਕਸ਼ਨ ਕਰਾਉਣ ਜਾ ਰਹੀ ਆ, ਜਿਹਦੇ ਵਿੱਚ ਅਸੀਂ ਆਪਣੀ ਪੂਰੇ ਆਪਦੇ ਮੁਹੱਲੇ ਵੱਲੋਂ, ਪੂਰੇ ਪੁਲਿਸ ਡਿਪਾਰਟਮੈਂਟ, ਬਾਰ ਐਸੋਸੀਏਸ਼ਨ ਦੇ ਵੱਲੋਂ ਅਸੀਂ ਭੋਲਾ ਸਿੰਘ ਨੂੰ ਪੂਰਾ ਤਨ ਮਨ ਦੇ ਨਾਲ ਸਹਿਯੋਗ ਦਿੱਤਾ ਔਰ ਰਲ ਮਿਲ ਕੇ ਦਿਨ ਰਾਤ ਇਹਦੇ ਲਈ ਪੂਰਾ ਕਰਾਂਗੇ ਔਰ ਉਹਨੂੰ ਜਿੱਤਣ ਦੀ ਕੋ- ਪੂਰਾ ਪੂਰਾ ਸਹਿਯੋਗ ਦ- ਦੇਵਾਂਗੇ।
ਭੋਲਾ ਸਿੰਘ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ। ਆ ਜਾ ਬਿੱਟੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭੋਲਾ ਸਿੰਘ ਜੀ ਪੁਲਿਸ ਤੋਂ ਰਿਟਾਇਰ ਹੋਏ ਨੇ, ਬੜੇ ਸ਼ਰੀਫ ਆਦਮੀ ਨੇ। ਪੁਲਿਸ ਦੇ ਵਿੱਚ ਵੀ ਇਹਨਾਂ ਨੇ ਸ਼ਰਾਫਤ ਨਾਲ ਨੌਕਰੀ ਕਰੀ ਹੈ। ਸੋਲਾਂ ਨੰਬਰ ਵਾਰਡ ਦੇ ਵੋਟਰ ਇਹਨੂੰ ਬਹੁਤ ਪਿਆਰ ਕਰਦੇ ਨੇ, ਇਹ ਉਹਨਾਂ ਨੂੰ ਬਹੁਤ ਪਿਆਰ ਕਰਦਾ ਹੈ। ਸਾਰੇ ਮਹੱਲੇ ਵਾਲਿਆਂ ਨੇ ਭੋਲਾ ਸਿੰਘ ਨੂੰ ਆਪ ਖੜਾ ਕਰਿਆ ਹੈ। ਪਰ ਮੈਨੂੰ ਪੂਰੀ ਉਮੀਦ ਹੈ, ਸਾਡੀ ਰਿਟਾਇਰ ਐਸੋਸੀਏਸ਼ਨ ਨੂੰ ਪੂਰੀ ਉਮੀਦ ਹੈ, ਇਹਨਾਂ ਦੀ ਕਿਰਪਾ ਹੋਊਗੀ ਵਾਰਡ ਨੰਬਰ ਸੋਲਾਂ ਵਾਲਿਆਂ ਦੇ ਲੋਕਾਂ ਦੀ, ਇਹਨਾਂ ਦੇ ਭਲੇ ਕਰਨ ਜੋਗਾ ਹੈਗਾ ਤੇ ਕਰੂਗਾ। ਇਹ ਜ਼ਿਆਦਾ ਤਾਂ ਮੈਂ ਹੁਣ ਕੀ ਲੈਕਚਰ ਕਰੂੰਗਾ। ਇੰਨੀਆਂ ਬੇਨਤੀਆਂ ਨਾਲ ਸਾਰੀ ਸਾਡੀ ਰਿਟਾਇਰ ਐਸੋਸੀਏਸ਼ਨ ਵੱਲੋਂ, ਸਾਰੇ ਮੁਹੱਲਾ ਨਿਵਾਸੀਆਂ ਵੱਲੋਂ ਇਸ ਨੂੰ ਪੂਰਾ ਸਹਿਯੋਗ ਮਿਲ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।